ਕਿਸਾਨਾਂ ਦੇ ਅੰਦੋਲਨ ਦਾ ਵੱਡਾ ਸੇਕ ਬੀਜੇਪੀ ਨੂੰ ਝੱਲਣਾ ਪੈ ਰਿਹਾ ਹੈ, ਪਰ ਫਾਇਦਾ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਵੀ ਨਹੀਂ ਹੋ ਰਿਹਾ, ਕਿਉਂਕਿ ਕਿਸਾਨ ਸਿਆਸਤ ਨੂੰ ਬਾਖੂਬੀ ਸਮਝ ਰਹੇ ਨੇ। ਹੁਣ Captain Amarinder ਸਿੰਘ ਨੇ ਕਿਸਾਨਾਂ ਦੇ ਲਈ ਹੈਲਪਲਾਈਨ ਨੰਬਰ ਜਾਰੀ ਕਰਦੇ ਹੋਏ ਇਹ ਸੋਚਿਆ ਹੋਵੇਗਾ ਕਿ ਕਿਸਾਨ ਖੁਸ਼ ਹੋਣਗੇ, ਪਰ ਕਿਸਾਨਾਂ ਨੇ ਘੰਟੀ ਵਜਾ ਦਿੱਤੀ।
ਮੈਂ ਇੱਕ ਤੁਹਾਨੂੰ ਇੱਕ ਨੰਬਰ ਦੇ ਦਿੰਦਾ ਮੈਂ ਤੁਹਾਨੂੰ ਤੁਹਾਨੂੰ ਸਾਰਿਆਂ ਨੂੰ, ਤਾਂ ਕਿ ਅਗਰ ਕਿਸੇ ਨੂੰ ਕੋਈ ਲੋੜ ਹੋਏ, ਕਿਉਂਕਿ ਤੁਹਾਡੇ ਹੁਣ ਸਾਰੇ ਜਿਹੜੇ ਪਰਿਵਾਰ ਹੈ ਉੱਥੇ ਕਈ ਕਈ ਲੋਕ ਗਏ ਹੋਏ ਨੇ ਆਪਣੇ ਬਾਰਡਰਾਂ 'ਤੇ, ਤੇ ਤੁਸੀਂ ਅਗਰ ਕਦੇ ਤੁਹਾਨੂੰ ਲੋੜ ਹੈ ਸਰਕਾਰ ਦੀ ਹੈਲਪ ਦੀ, ਕੋਈ ਬਿਮਾਰ ਹੋ ਜਾਂਦਾ ਹੈ, ਕੋਈ ਤਕਲੀਫ ਹੋ ਜਾਂਦੀ ਹੈ ਕਿਸੇ ਗੱਲ ਦੀ, ਤਾਂ ਆ ਨੋਟ ਕਰੋ ਤੁਸੀਂ। ਆ ਇੱਕ ਬੀਬੀਆਂ ਦਾ ਇੱਕ ਹੈਲਪਲਾਈਨ ਹੈ ਇੱਕ ਹਜ਼ਾਰ ਇਕਾਨਵੇਂ, ਇੱਕ ਸਿਫਰ ਨੌ ਇੱਕ, ਇੱਕ ਹਜ਼ਾਰ ਇਕਾਨਵੇਂ, ਔਰ ਪੁਲਿਸ ਹੈਲਪਲਾਈਨ ਹੈ ਇੱਕ ਸੌ ਬਾਰਾਂ, ਇੱਕ ਇੱਕ ਦੋ। ਇਹਨਾਂ ਨੂੰ ਤੁਸੀਂ ਨੋਟ ਕਰੋ। ਜਦੋਂ ਕਿਸੇ ਚੀਜ਼ ਦੀ ਲੋੜ ਹੈ, ਕਿਸੇ ਕੋਈ ਬਿਮਾਰ ਹੋ ਜਾਏ ਕੁਛ, ਤੁਸੀਂ ਰਿੰਗ ਕਰੋ। ਇਹਨਾਂ ਦੀ ਡਿਊਟੀ ਲਾਈ ਹੋਈ ਹੈ ਅਸੀਂ ਕਿ ਇੱਕਦਮ ਤੁਹਾਡੇ ਕੋਲ ਡਾਕਟਰ ਨੂੰ ਲੈ ਕੇ ਜਾਣਗੇ ਜਾਂ ਤੁਹਾਨੂੰ ਲੈ ਜਾਣਗੇ ਹਸਪੀਟਲ 'ਚ, ਜਾਂ ਹੋਰ ਕੋਈ ਤੁਹਾਡੀ ਤਕਲੀਫ ਜਿਹੜੀ ਹੈ ਉਹਨੂੰ ਦੂਰ ਕਰਨ ਦੀ ਉਹ ਕੋਸ਼ਿਸ਼ ਕਰਨਗੇ।
ਬਈ ਕੈਪਟਨ ਸਾਹਿਬ ਨੂੰ ਜੇ ਕਿਸਾਨਾਂ ਦੀ ਚਿੰਤਾ, ਜਿਹੜੇ ਉਹਨਾਂ ਦੇ ਮਸਲੇ ਆ ਉਹ ਹੱਲ ਕਰਾਉਣ। ਇੱਥੇ ਅਸੀਂ ਇਹ ਨਹੀਂ ਵੀ ਵੱਖ-ਵੱਖ ਪੰਜਾਬ ਚੋਂ ਆਏ ਆ, ਇਹ ਸਾਰਾ ਇੱਕ ਪਰਿਵਾਰ ਆ। ਅਸੀਂ ਇੱਕ ਦੂਜੇ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ, ਅਸੀਂ ਆਪਣੇ ਆਪ ਇੱਕ ਦੂਜੇ ਦਾ ਸਾਥ ਦੇ ਰਹੇ ਆ। ਸਾਡੇ ਜਿਹੜੇ ਭਰਾ ਕਿਸਾਨ ਪਿੱਛੇ ਆ, ਜੇ ਕਿਸੇ ਸਾਡੇ ਇੱਥੇ ਆਏ ਕਿਸਾਨ ਨੂੰ ਪ੍ਰੋਬਲਮ ਕਿਸੇ ਤਰ੍ਹਾਂ ਦੀ ਜਾਂ ਪਿੱਛੇ ਵੀ ਆਉਂਦੀ ਆ, ਉਹ ਆਪਣੇ ਤੌਰ ਤੇ ਇੱਕ ਦੂਜੇ ਦੀ ਚਾਹੇ ਪਿੰਡ ਪੱਧਰ ਤੇ ਚਾਹੇ ਯੂਨੀਅਨ ਤੌਰ ਤੇ ਹੱਲ ਕਰ ਰਹੇ ਆ। ਕੈਪਟਨ ਸਾਹਿਬ ਨੂੰ ਚਾਹੀਦਾ ਜਿਹੜੇ ਮਸਲੇ ਆ, ਦੇਖੋ ਅਸੀਂ ਇੱਕ ਮਸਲਾ ਜਿੱਦਣ ਕੈਪਟਨ ਸਾਹਿਬ ਨਾਲ ਸਾਡੀ ਲਾਸਟ ਮੀਟਿੰਗ ਯੂਨੀਅਨ ਦੀ ਹੋਈ ਸੀ, ਇੱਕ ਗੰਨੇ ਦੀ ਸੀਜ਼ਨ ਚੱਲ ਰਿਹਾ, ਇੱਕ ਮੰਗ ਅਸੀਂ ਰੱਖ ਕੇ ਆਏ ਸੀ, ਉਹਨੀ ਸਾਡੇ ਕੋਲੋਂ ਤੀਹ ਤਰੀਕ ਲਈ ਸੀ, ਅੱਜ ਛੱਬੀ ਦਿਨ ਉੱਪਰ ਹੋ ਗਏ ਆ, ਅਜੇ ਤੱਕ ਗੰਨੇ ਦਾ ਰੇਟ ਤਾਂ ਵਧਿਆ ਨਹੀਂ, ਗੰਨੇ ਦਾ ਬਕਾਇਆ ਤਾਂ ਉਹਨਾਂ ਤੋਂ ਦੇ ਨਹੀਂ ਹੋਇਆ। ਜਿਹੜੇ ਮਸਲੇ ਵਿਚਾਰਨ ਵਾਲੇ ਉਹ ਉਹਨਾਂ ਵੱਲ ਧਿਆਨ ਦੇਣ। ਇਹਨਾਂ ਲਈ ਅਸੀਂ ਆਪਣੇ ਕਿਸਾਨ ਭਰਾਵਾਂ ਲਈ ਸਾਰਾ ਪੰਜਾਬ ਖੜਾ ਆ। ਜੇ ਪ੍ਰਮਾਤਮਾ ਨਾ ਕਰੇ ਕੋਈ ਇੱਕ ਦੂਜੇ ਨੂੰ ਪ੍ਰੋਬਲਮ ਆਉਂਦੀ, ਅਸੀਂ ਮਿਲ ਕੇ ਸੋਲਵ ਕਰ ਰਹੇ ਆ।
ਦੇਖੋ ਜੀ, ਜਿਹੜੇ ਇਹ ਗਲਤ ਗੱਲ ਆ, ਇੱਕ ਡਰਾਮੇਬਾਜ਼ੀ ਆ, ਲੋਕਾਂ ਦਾ ਧਿਆਨ ਆਪਦੇ ਵੱਲ ਖਿੱਚਣ ਵਾਲੀ ਆ ਵੀ ਅਸੀਂ ਕਿਸਾਨਾਂ ਦੀ ਮਦਦ ਕਰ ਰਹੇ ਆ। ਪਰ ਇਹ ਵੇਖੋ, ਜਿਹੜਾ ਡਬਲਯੂ ਟੀ ਓ ਅਨੁਸਾਰ, ਜਿਹਦੇ ਅਨੁਸਾਰ ਇਹ ਨੀਤੀਆਂ ਆਈਆਂ, ਪ੍ਰਾਈਵੇਟ ਨੀਤੀਆਂ ਆਈਆਂ ਨੇ, ਜਿਹੜੀਆਂ ਸਾਰਾ ਕੁਝ ਵਿਸ਼ਵੀਕਰਨ, ਉਦਾਰੀਕਰਨ, ਨਿੱਜੀਕਰਨ ਨੂੰ ਦੇਣ ਦਾ ਆਇਆ ਹੈ, ਉਹਨਾਂ ਲਾਗੂ ਕਰਨ ਦਾ, ਤਾਂ ਉਹਦੇ 'ਚ ਇਹਨਾਂ ਦਾ ਜਿਹੜਾ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਤੇ ਵਿੱਤ ਮੰਤਰੀ ਮਨਮੋਹਨ ਸਿੰਘ ਸੀ, ਉਦੋਂ ਤੋਂ ਲੈ ਕੇ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਲਗਾਤਾਰ ਆ ਰਹੀਆਂ ਨੇ। ਤਾਂ ਉਦੋਂ ਤੋਂ ਲੈ ਕੇ ਇਹ ਤਾਂ ਵਿੱਚ ਸ਼ਾਮਲ ਨੇ ਇਹਨਾਂ ਨੀਤੀਆਂ ਦੇ ਵਿੱਚ। ਤਾਂ ਸਾਰਾ ਕੁਝ ਜਿੱਥੇ ਨਿੱਜੀਕਰਨ ਕੀਤਾ ਗਿਆ, ਪ੍ਰਾਈਵੇਟੇਸ਼ਨ ਕੀਤੀ ਗਈ ਹੈ, ਤਾਂ ਇਹ ਤਾਂ ਲਾਸਟ ਜਿਹੜਾ ਆਇਆ ਕਿਸਾਨੀ ਵਾਲਾ ਜਿਹੜਾ ਖਰੀਦ ਜਿਹੜੀ ਪ੍ਰਾਈਵੇਟ ਕਰਨਾ, ਤਾਂ ਜ਼ਮੀਨਾਂ ਖੋਹ ਕੇ ਕੰਪਨੀਆਂ ਨੂੰ ਦੇਣ ਦਾ, ਉਹ ਇਹਨਾਂ ਦੀ ਜਿਹੜੀ ਲਗਾਤਾਰ ਤਾਂ ਨੀਤੀਆਂ ਪਾਲਿਸੀਆਂ ਦੀ ਉਹੀ ਹੈ। ਤਾਂ ਉਹਨਾਂ ਨੀਤੀਆਂ ਪਾਲਿਸੀਆਂ ਤੇ ਇਹ ਬੀਜੇਪੀ ਔਰ ਜਿੰਨੀਆਂ ਹੋਰ ਪਾਰਟੀਆਂ ਨੇ ਉਹ ਇਕਜੁੱਟ ਨੇ, ਔਰ ਜਿਹੜਾ ਅਮਰੀਕਨ ਸਾਮਰਾਜ ਜੋ ਪਾਲਿਸੀਆਂ ਪਾਸ ਹੁੰਦੀਆਂ ਉਹਦੇ ਤੇ ਸਾਰੇ ਇੱਕਮਤ ਨੇ, ਸਹਿਮਤ ਨੇ। ਉਹਦੇ ਖਿਲਾਫ ਕੈਪਟਨ ਨੂੰ ਬੋਲਣਾ ਚਾਹੀਦਾ ਵੀ ਕੀ ਬੋਲਦੇ ਨੇ, ਕੀ ਇਹ ਡਬਲਯੂ ਟੀ ਓ ਨੂੰ ਮੰਨਦੇ ਨੇ ਕਿ ਉਹਦੇ ਚੋਂ ਬਾਹਰ ਨੇ, ਉਹਦੇ ਵਿਰੁੱਧ ਬੋਲਦੇ ਨੇ। ਵੀ ਜਿਹੜਾ ਇਹਨਾਂ ਰਾਜਪੁਰੇ ਦੇ ਵਿੱਚ ਇੱਕ ਦਿੱਤੀ ਏ ਹਜ਼ਾਰ ਏਕੜ ਜ਼ਮੀਨ ਪ੍ਰਾਈਵੇਟ ਘਰਾਣਿਆਂ ਨੂੰ, ਉਹਦੇ ਬਾਰੇ ਬੋਲਣ।
ਮੁੱਖ ਮੰਤਰੀ ਨੇ ਨਾ ਤਾਂ ਕਿਸਾਨਾਂ ਨੇ ਉਹਨਾਂ ਤੋਂ ਮੰਗ ਕੀਤੀ ਹੈ, ਨਾ ਹੀ ਕਿਸਾਨਾਂ ਨੇ ਇਸ ਤਰ੍ਹਾਂ ਦੀ ਮਦਦ ਲੈਣ ਦੀ ਕੋਈ ਸਰਕਾਰ ਨੂੰ ਅਪੀਲ ਕੀਤੀ ਹੈ। ਜਦੋਂ ਕਿਸਾਨ ਉਰੇ ਆਏ ਹੈਗੇ, ਉਹ ਆਪਣੇ ਤੌਰ ਤੇ ਕੇਂਦਰ ਦੀ ਸਰਕਾਰ ਨਾਲ ਲੜਨ ਲਈ ਫੈਸਲਾ ਕਰਕੇ ਆਏ ਵੀ ਇਹਨਾਂ ਮੰਗਾਂ ਨੂੰ ਮਨਵਾਉਣਾ ਹੈ। ਔਰ ਪੰਜਾਬ ਦੀ ਸਰਕਾਰ ਜੇ ਕੋਈ ਇਸ ਤਰ੍ਹਾਂ ਦੀ ਗੱਲ ਕਰਦੀ ਹੈ, ਉਹ ਆਪਣੇ ਤੌਰ ਤੇ ਕਰ ਰਹੇ ਹੈਗੇ, ਕਿਸਾਨਾਂ ਦੇ ਕਹਿਣ ਦੀ ਕੋਈ ਜਾਂ ਕਿਸਾਨਾਂ ਨੂੰ ਮਦਦ ਦੀ ਕੋਈ ਉਹ ਨਹੀਂ। ਪਰ ਉਹ ਜੋ ਗੱਲ ਵੀ ਕਰਦੇ ਆ ਇਸ ਤਰ੍ਹਾਂ ਦੀ, ਉਹ ਦੇਖਦੇ ਆ ਰਾਜਨੀਤਿਕ ਤੌਰ ਤੇ ਜੋ ਦੇਸ਼ ਦਾ, ਪੰਜਾਬ ਦਾ ਕਿਸਾਨ ਹੈ, ਉਹ ਅੱਗੇ ਹੋ ਕੇ ਲੜ ਰਿਹਾ ਹੈ, ਉਹ ਇਸ ਰਾਜਨੀਤੀ ਚੋਂ ਆਪਣਾ ਕੋਈ ਫਾਇਦਾ ਉਠਾਉਣ ਲਈ ਕਿਸਾਨਾਂ ਦੀ ਗੱਲ ਕਰਦੇ ਆ। ਵੈਸੇ ਤਾਂ ਇਹਨਾਂ ਕਾਨੂੰਨਾਂ ਉੱਤੇ ਕੇਂਦਰ ਦੀ ਕਾਂਗਰਸ ਸਰਕਾਰ ਜਦੋਂ ਰਹੀ ਆ, ਉਹਨਾਂ ਦਾ ਵੀ ਇਹੀ ਸਟੈਂਡ ਸੀਗਾ। ਇਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਲਈ ਕਾਂਗਰਸ ਵੀ ਚੱਲ ਰਹੀ ਸੀ।